ਬਾਈ, ਇਹਦਾ ਕੀ ਰੇਟ ਰੱਖਿਆ ਬਾਈ ਜੀ?
ਇਹਦਾ ਇੱਕ ਦਸ ਜੀ। ਉਹ ਚ- ਉਹ ਚੰਬੀ ਘੋੜੀ ਆ ਜੀ, ਉਹਦੀ ਬੱਚੀ ਵੇਚਤੀ
ਸ਼ੇਰਾ। ਅੱਛਾ ਜੀ।
ਤੇ ਹੁਣ ਮੌਕੇ ਦੀ ਖਾਲੀ ਆ ਇਹ।
ਅੱਛਾ ਜੀ।
ਹਾਂਜੀ।
ਇਹ ਹੁਣ ਅਹ, ਭਰਾ ਸਕਦਾ ਬੰਦਾ ਕੋਈ ਵੀ ਜੇ ਸਿਰੇ ਜੀ ਆ ਜੀ?
ਹਾਂ, ਇਹ ਭਰਾ ਸਕਦਾ ਜੀ। ਕੱਲ ਹੀ ਕੱਲ ਹੀ ਬੱਚੀ ਸੂ- ਇਹਦੀ ਵੇਚੀ ਆ, ਢਾਈ ਕੁ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਅੱਛਾ ਜੀ।
ਹਾਂ, ਇਹਦੀ ਬਸ਼ੇਰੀ ਵੇਚਤੀ ਢਾਈ ਲੱਖ ਰੁਪਏ ਦੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਇਹਦੀ ਹਾਈਟ ਕਿੰਨੀ ਹੈ ਜੀ?
ਇਹਦੀ ਉਨਾਹਠ ਇੰਚ ਹੋ ਗਈ।
ਉਨਾਹਠ ਇੰਚ ਹਾਈਟ ਆ।
ਹੂੰ।
ਲਓ ਵੀ ਸੱਜਣੋ, ਖੜੇ ਆ ਮਾਘੀ ਮੇਲੇ ਤੇ, ਘੋੜੀਆਂ ਦੀ ਮੰਡੀ ਜਿਹੜੀ ਆ ਪੂਰੀ ਜੋਬਨ ਤੇ ਚੱਲੀ ਜਾਂਦੀ ਆ। ਅੱਜ ਤੁਹਾਨੂੰ ਦਿਖਾਉਣੇ ਆ ਆਹ ਜਾਨਵਰਾਂ ਦੇ ਰੇਟ ਕੀ ਆ, ਨਾਲ ਆਪਣੇ ਬਾਈ ਹੋਣਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਕਿਹੜਾ ਪਿੰਡ ਜੀ?
ਪਿੰਡ ਭਾਈ ਭਗਤਾ ਜੀ।
ਅੱਛਾ ਜੀ, ਨਾਮ ਕੀ ਬਾਈ ਤੁਹਾਡਾ?
ਮੇਵਾ ਸਿੰਘ ਜੀ।
ਮੇਵਾ ਸਿੰਘ ਬਾਈ। ਤੇ ਬਾਈ ਜੀ ਆਪਣੇ ਜਾਨਵਰਾਂ ਬਾਰੇ ਦੱਸੋਗੇ ਡਿਟੇਲ ਦੇ ਵਿੱਚ? ਇਹ ਸਾਰੇ ਸੇਲ ਵਾਲੇ ਹੀ ਜਾਨਵਰ ਆ?
ਹਾਂਜੀ, ਸਾਰੇ ਸੇਲ ਵਾਲੇ ਆ।
ਆਪਾਂ ਇੱਕ ਪਾਸੋਂ ਜੇ ਸ਼ੁਰੂ ਕਰੀਏ ਜੀ ਇਸ ਘੋੜੀ ਤੋਂ, ਕਿੰਨੀ ਉਮਰ ਹੈ ਇਹਦੀ ਜੀ?
ਹਾਂਜੀ। ਇਹ ਢਾਈ ਸਾਲ ਦੀ ਹੋ ਗਈ।
ਹਾਈਟ ਕਿੰਨੀ ਹੈ ਜੀ?
ਸੱਠ ਇੰਚ ਆ ਜੀ।
ਸੱਠ ਇੰਚ।
ਹਾਂ, ਇਹ ਹੈਗੀ ਹੰਸ ਦੀ, ਬਹਿ ਬਹਿਬਲ ਵਾਲੇ ਦੀ।
ਕਿਹੜੀ ਲਾਈਨ ਦੀ ਹੈ ਜੀ ਇਹ? ਠੀਕ। ਅੱਛਾ ਜੀ, ਤੇ ਮੰਨ ਲਓ
ਮਾਂ ਇਹਦੀ ਚੰਬੀ ਸੀਗੀ।
ਚੰਬੀ ਸੀ।
ਹਾਂ,
ਠੀਕ ਹੈ ਜੀ। ਤੇ ਕੀ ਰੱਖਿਆ ਇਹਦਾ ਮੁੱਲ ਬਾਈ?
ਇਹਦਾ ਸਾਢੇ ਤਿੰਨ ਲੱਖ ਰੁਪਈਆ ਜੀ।
ਠੀਕ ਆ। ਇਹ ਗੱਭਣਾ ਜਾਂ ਖਾਲੀ ਆ?
ਖਾਲੀ ਹੈ ਜੀ ਹਲੇ।
ਠੀਕ ਆ।
ਹੂੰ।
ਇਹਦਾ ਯਾਨੀ ਕਿ ਹਾਈਟ ਵੀ ਹੋ ਸਕਦਾ ਹੋਰ ਕਰ ਜੂਗੀ, ਬਾਕੀ ਮਜ਼ਬੂਤ ਆ ਪੂਰੀ, ਪੇਟ ਪੂਟ ਖੁੱਲਾ, ਵੱਡਾ ਪੇਟ ਆ, ਬੱਚਾ ਵੀ ਸੋਹਣਾ ਦਊਗੀ ਜਦੋਂ ਦਊਗੀ, ਹੈ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਅਗਲਾ ਜਿਹੜਾ ਜੀ ਇਹ ਜਾਨਵਰ ਜੀ?
ਇਹ ਹੈਗੀ ਆ ਸਮੁੰਦਰ ਦੀ।
ਅੱਛਾ ਜੀ,
ਇਹਦੀ ਹਾਈਟ ਹੈਗੀ ਆ ਚੌਂਹਠ ਇੰਚ।
ਇਹ ਡਾਇਰੈਕਟ ਸਮੁੰਦਰ ਦੀ ਆ?
ਹਾਂਜੀ।
ਅੱਛਾ ਜੀ, ਚੌਂਹਠ ਇੰਚ ਹਾਈਟ ਇਹਦੀ ਆ। ਤੇ ਉਮਰ ਕਿੰਨੀ ਹੈਗੀ ਇਹਦੀ ਜੀ?
ਉਮਰ ਸੱਤ ਸਾਲ ਦੀ ਹੈ ਜੀ।
ਸੱਤ ਸਾਲ ਦੀ।
ਹੂੰ, ਹਾਂ ਹਾਂ,
ਹਾਂ, ਫੇਰ ਤਾਂ ਸੂਏ ਪਈ ਹੋਈ ਆ। ਤੇ ਇਹ ਫਿਰ ਹੁਣ ਗੱਭਣਾ ਜਾਂ ਖਾਲੀ ਆ?
ਖਾਲੀ ਆ ਹੁਣ ਜੀ। ਮੌ ਹੁਣ ਹੀਟ ਚ ਹੈ।
ਅੱਛਾ, ਹੀਟ ਹੂਟ ਕੱਢੀ ਆ ਜਾਂ ਨਹੀਂ ਇਹਨੇ? ਅੱਛਾ, ਹੀਟ ਚ ਆ ਜੀ, ਯਾਨੀ ਕਿ ਭਰਾਉਣ ਵਾਲੀ ਆ ਹੁਣ।
ਹਾਂ, ਇਹ ਵੀ ਭਰਾਉਣ ਵਾਲੀ ਆ, ਜਿਹੜੇ ਮਰਜ਼ੀ ਘੋੜੇ ਤੋਂ ਭਰਾ ਲਿਆ ਆਪਦਾ। ਹੂੰ, ਅਗਲਾ।
ਹਾਂ ਠੀਕ ਆ, ਤਾਂ ਕਰਕੇ ਵੀ ਤੁਸੀਂ ਭਰਾਈ ਨਹੀਂ ਵੀ ਅਜੇ, ਕੋਈ ਆਪਦਾ ਬੰਦਾ ਆਪਦੇ ਹਿਸਾਬ ਨਾਲ ਭਰਾ ਸਕਦਾ ਹਨਾ।
ਹਾਂ ਹਾਂਜੀ ਹਾਂਜੀ, ਆਪੇ ਆਪਦੇ ਘੋੜੇ ਨਾਲ ਚੜਾ ਕੇ।
ਠੀਕ ਆ ਬਾਈ। ਤੇ ਬੱਚੇ ਚੰਗੇ ਸੋਹਣੇ ਦਿੰਦੀ ਆ ਬੱਚੇ, ਰਿਜ਼ਲਟ ਵਧੀਆ ਇਹਦੇ?
ਹਾਂ, ਬਹੁਤ ਸੋਹਣੇ। ਹਾਂਜੀ, ਹੋ ਗਏ ਇਹਦੇ ਦੋ ਢਾਈ ਮਹੀਨੇ ਬਸ਼ੇਰੀ ਵੇਚੀ ਨੂੰ।
ਅੱਛਾ ਜੀ, ਇਹ ਤੁਹਾਡੀ ਆਪਦੀ ਘਰ ਦੀ ਹੈ ਜਾਂ?
ਹਾਂ ਹਾਂ, ਘਰ ਦੀ ਆ ਜੀ।
ਠੀਕ ਆ ਜੀ।
ਹਾਂਜੀ
ਤੇ ਅੱਗੇ ਆ ਛੋਟੇ ਬੱਚੇ ਤੁਹਾਡੇ ਕੋਲੇ ਕਾਫੀ ਖੜੇ ਆ ਹਨਾ?
ਹਾਂਜੀ ਹਾਂਜੀ।
ਆਹ ਵਛੇਰਾ ਜਾਂ ਵਛੇਰੀ ਆ?
ਇਹ ਵਛੇਰੀ ਹੈ ਜੀ।
ਅੱਛਾ ਜੀ।
ਇਹ ਆਪਣੇ ਆਪ ਦੇ ਕੋਲੇ ਘੋੜਾ ਸੀਗਾ, ਉਹਦੀ ਆ, ਸਮੁੰਦਰ ਦਾ ਬੱਚਾ ਸੀਗਾ।
ਹਾਂਜੀ, ਠੀਕ ਹੈ। ਅੱਛਾ ਜੀ, ਤੇ ਕਿੰਨੀ ਉਮਰ ਦਾ ਇਹ ਹੈਗੀ ਹੈ?
ਹਾਂਜੀ। ਇਹ ਤੇ ਤਿੰਨ ਮਹੀਨਿਆਂ ਦੀ ਆ ਜੀ।
ਤਿੰਨ ਮਹੀਨਿਆਂ ਦੀ ਹੈ ਜੀ। ਤੇ ਇਹ ਕਿੰਨੇ ਦੀ ਵੇਚਣੀ ਆਪਾਂ ਬਾਈ?
ਹਾਂ, ਬਾ ਇਹਦਾ ਇੱਕ ਦਸ ਆ ਜੀ।
ਇੱਕ ਦਸ। ਇਹਦਾ ਆਪਾਂ ਰੇਟ ਨਹੀਂ ਦੱਸਿਆ ਸੱਚ।
ਇਹ ਇਹਦਾ ਛੇ ਲੱਖ ਰੁਪਈਆ ਜੀ।
ਇਹਦਾ ਛੇ ਲੱਖ ਰੁਪਈਆ ਵਾ।
ਹਾਂ,
ਠੀਕ ਹੈ ਬਾਈ। ਆ ਅੱਗੇ ਇਹ ਵੀ ਵਛੇਰੀ ਆ?
ਇਹ ਵੀ ਬੱਚੀ ਹੈ ਜੀ।
ਅੱਛਾ ਜੀ, ਇਹ ਕਿ ਹੈਗੀ ਆ ਲਾਈਨ ਦਾ ਪਤਾ ਇਹਦਾ?
ਹਾਂਜੀ, ਇਹ ਅਰਜਨ ਦੀ ਆ, ਰੌਲੀ ਵਾਲੇ ਦੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਕਿੰਨੀ ਉਮਰ ਹੋ ਗਈ ਇਹਦੀ ਜੀ?
ਇਹਦੀ ਪੰਜ ਮਹੀਨੇ ਹੋ ਗਈ।
ਪੰਜ ਮਹੀਨੇ ਦੀ।
ਹਾਂਜੀ।
ਕੀ ਰੇਟ ਰੱਖਿਆ ਬਾਈ ਇਹਦਾ?
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਠੀਕ ਆ। ਮੇਰੇ ਹਿਸਾਬ ਨਾਲ ਐਤਕੀ ਜਿਹੜਾ ਰੇਟ ਹੈਗਾ ਜਾਂ ਬੱਚਿਆਂ ਦਾ ਵੀ ਲੈ ਕੇ ਲੱਖ ਤੋਂ ਉੱਪਰ ਵਾਲੀ ਆ ਸਾਰਾ ਤਕਰੀਬਨ ਨਾ ਸਾਰੀ ਮੰਡੀ ਦੇ ਵਿੱਚ ਹੀ।
ਹਾਂਜੀ ਹਾਂਜੀ, ਐਤਕੀ ਪਿੰਡਾਂ 'ਚ ਬਹੁਤ ਤੇਜ਼ ਸੀ ਸਮਾਂ ਦੀ, ਇੱਥੇ ਐਤਕੀ ਜਾਨਵਰ ਨਹੀਂ ਘੱਟ ਵਿਕੇ।
ਮੇਲੇ 'ਚ।
ਅੱਛਾ ਅੱਛਾ, ਘੱਟ ਵਿਕੇ ਆ?
ਹਾਂ ਹਾਂਜੀ ਹਾਂਜੀ।
ਕਾਰਨ ਕੀ ਬਣਿਆ ਬਾਈ?
ਬਸ ਪਤਾ ਨਹੀਂ ਕੀ ਕਾਰਨ ਬਣਿਆ, ਅਸੀਂ ਤਿੰਨ ਹੀ ਸੇਲ ਕੀਤੇ ਆ ਜੀ, ਅਠਾਰਾਂ ਉੱਨੀ ਸੀਗੇ ਸਾਡੇ ਕੋਲੇ।
ਵੈਸੇ ਜੇ ਦੇਖਿਆ ਜਾਵੇ, ਮੈਂ ਤਿੰਨ ਚਾਰ ਦਿਨ ਅੱਗੇ ਵੀ ਆਇਆ ਮੰਡੀ ਤੇ, ਤੇ ਰਸ਼ ਤੁਹਾਡੇ ਬਹੁਤ ਹੁੰਦਾ ਵਾ ਇੱਥੇ, ਗਾਹਕ ਬਹੁਤ ਖੜਦਾ ਤੁਹਾਡੇ ਆ ਕੇ।
ਹਾਂ ਹਾਂਜੀ ਹਾਂਜੀ। ਹਾਂ, ਰਸ ਬਹੁਤ ਹੁੰਦਾ। ਹਾਂ ਹਾਂਜੀ, ਫਿਰ ਜਾਨਵਰ ਆ, ਜਾਨਵਰਾਂ ਦਾ ਕਰਕੇ ਗਾਹਕ ਤਾਂ ਖੜਨਾ ਹੀ ਆ ਜੀ। ਹਾਂ,
ਹਾਂ, ਪਰ ਤੁਸੀਂ ਉਸ ਹਿਸਾਬ ਨਾਲ ਨੇ ਫਿਰ ਜਿਹੜੇ ਹਿਸਾਬ ਨਾਲ ਗਾਹਕ ਗਾਹਕ ਖੜਦਾ ਸੀਗਾ, ਉਸ ਹਿਸਾਬ ਨਾਲ ਫਿਰ ਸੌਦੇ ਨਹੀਂ ਹੋਏਗੇ।
ਸੌਦੇ ਨਹੀਂ ਹੋਏ, ਆਪਣੇ ਖਰੀਦੇ ਵੇ ਆ ਜੀ, ਫਿਰ ਉਸ ਹਿਸਾਬ ਨਾਲ ਘੱਟ ਲਾਉਂਦੇ ਆ, ਫਿਰ ਆਪਾਂ ਦਿੱਤੇ ਨਹੀਂ।
ਅੱਛਾ, ਹਾਂ, ਵੀ ਘਾਟਾ ਪਾ ਕੇ ਤਾਂ ਦੇਣਾ ਕੀ ਆ, ਹਨਾ।
ਹਾਂ ਹਾਂ ਹਾਂਜੀ ਹਾਂ।
ਤੇ ਆ ਵੀ ਅੱਗੇ ਆ ਗਈ, ਇਹ ਵੀ ਵਛੇਰੀ ਆ ਜਾਂ ਵਛੇਰਾ ਜੀ?
ਇਹ ਇਹ ਵਿਸ਼ੇਰੀ ਆ ਜੀ, ਇਹ ਵੀ।
ਅੱਛਾ ਜੀ, ਇਹ ਕਿਹੜੇ ਦੀ ਆ?
ਇਹ ਵੀ ਅਰਜਨ ਦੀ ਆ ਜੀ।
ਅੱਛਾ ਜੀ, ਅਰਜਨ ਦੀ, ਅਰਜਨ ਰੌਲੀ ਦੀ ਡਾਇਰੈਕਟ ਹੈ।
ਹਾਂਜੀ, ਰੌਲੀ ਵਾਲੇ ਅਰਜਨ ਦੀ ਡਾਇਰੈਕਟ ਜੀ।
ਅੱਛਾ ਜੀ, ਤੇ ਕਿੰਨੀ ਉਮਰ ਹੋ ਗਈ ਇਹਦੀ?
ਹਾਂਜੀ। ਇਹ ਹੋ ਗਈ ਛੇ ਮਹੀਨਿਆਂ ਦੀ ਜੀ।
ਠੀਕ ਹੈ, ਛੇ ਮਹੀਨਿਆਂ ਦੀ ਹੋ ਗਈ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੱਖਿਆ ਰੇਟ ਬਾਈ?
ਇਹਦਾ ਸਾਢੇ ਤਿੰਨ ਲੱਖ ਰੁਪਈਆ ਜੀ।
ਸਾਢੇ ਤਿੰਨ ਲੱਖ ਰੁਪਈਆ।
ਹੂੰ, ਬਾਲ ਭਰੀ ਹਿਸਾਬ।
ਠੀਕ, ਹਾਂਜੀ ਹਾਂਜੀ।
ਹੂੰ,
ਬਾਕੀ ਸਪੋਰਟਲੈਸ ਆ ਜਮਾਂ।
ਹਾਂ ਹਾਂ ਜੀ।
ਤੇ ਅੱਗੇ ਜਿਹੜੀ ਆ ਗਈ ਆਹ ਜੀ।
ਇਹ ਜੀ ਹੈਗੇ ਆ ਜਿਹੜਾ ਰੌਲੀ ਵਾਲਾ ਅਰਜਨ, ਉਹਦਾ ਗਾਂ ਪੋਤਾ ਉੱਥੇ ਫੂਲੇ ਵਾਲੇ ਜੀ ਲੰਬਰਦਾਰ ਕੋਲੇ, ਇਹ ਉਹਦੀ ਹੈ।
ਹਾਂਜੀ। ਅੱਛਾ ਜੀ, ਠੀਕ ਹੈ।
ਹਾਂਜੀ।
ਇਹਦੀ ਕਿੰਨੀ ਉਮਰ ਹੈ ਜੀ?
ਇਹ ਸੱਤ ਮਹੀਨਿਆਂ ਦੀ ਹੋ ਗਈ।
ਤੇ ਇਹਦਾ ਕੀ ਰੱਖਤਾ ਰੇਟ ਜੀ?
ਇਹਦਾ ਰੇਟ ਤਿੰਨ ਲੱਖ ਰੁਪਈਆ ਜੀ।
ਤਿੰਨ ਲੱਖ ਹੈ।
ਹੂੰ,
ਠੀਕ ਹੈ। ਚਿੱਟਾ ਬੱਚਾ ਤਾਂ ਫਿਰ ਮਹਿੰਗਾ ਹੀ ਮਿਲਦਾ ਵਾ।
ਹਾਂ।
ਤੇ ਆਹ ਜਿਹੜਾ ਆਹ ਜੀ।
ਇਹ ਵਿਸ਼ੇਰਾ ਜੀ, ਇਹ ਡੋਡ ਵਾਲੇ ਦਾ ਮਹਾਰਾਣੇ ਦਾ ਬੱਚਾ, ਡੇਢ ਲੱਖ ਰੁਪਈਆ ਇਹਦਾ।
ਹਾਂਜੀ। ਅੱਛਾ, ਹਾਂਜੀ, ਇਹਦਾ ਡੇਢ ਲੱਖ।
ਹਾਂਜੀ।
ਤੇ ਆ ਆ ਵਛੇਰੀ ਹੈ ਕਿ ਇਹ ਵਛੇਰਾ?
ਇਹ ਵੀ ਵਿਸ਼ੇਰਾ ਹੀ ਹੈ ਜੀ।
ਅੱਛਾ ਜੀ, ਇਹ ਵੀ ਵਛੇਰਾ
ਇਹ ਹੰਸ ਦਾ, ਬਹਿਬਲ ਵਾਲੇ ਦਾ।
ਬਹਿਬਲ ਵਾਲੇ ਦਾ।
ਹਾਂ ਹਾਂ
ਉਹ ਉਹ ਮੈਨੂੰ ਲੱਗਦਾ ਉਹ ਪਰਲੀ ਉਹ ਵੀ ਹੰਸ ਦੀ ਆ, ਹਨਾ?
ਹਾਂ, ਉਹ ਵੀ ਹੰਸ ਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀ ਠੀਕ ਹੈ ਬਈ। ਇਹਦਾ ਕੀ ਰੇਟ ਰੱਖਤਾ?
ਇਹਦਾ ਇੱਕ ਸੱਤਰ ਜੀ।
ਇੱਕ ਸੱਤਰ ਰੱਖਤਾ ਜੀ।
ਹੂੰ,
ਠੀਕ ਆ ਬਈ, ਠੀਕ ਆ। ਤੇ ਆ ਅੱਗੇ ਜਿਹੜਾ ਜਾਨਵਰ ਆਪਣਾ, ਇਹ ਵੀ ਵਿਕਾਊ ਆ?
ਹਾਂ, ਇਹ ਵੀ ਘੋੜਾ ਪਕਾਊ ਆ ਜੀ।
ਅੱਛਾ ਜੀ, ਇਹ ਕੀ ਹਾਈਟ ਦਾ ਵਾ ਜੀ?
ਇਹਦਾ ਬਾਹਠ ਇੰਚ ਕਰਦਾ ਜੀ।
ਬਾਹਠ ਇੰਚ ਦਾ।
ਹਾਂ।
ਠੀਕ ਆ। ਕਿਹੜੀ ਲਾਈਨ ਚੋਂ ਇਹ?
ਇਹ ਉੱਥੋਂ ਵਾਲੇ ਦਾ ਜੀ, ਇੱਕ ਕਹਿਣਾ ਰਣੀਆਂ ਵਾਲੇ ਦਲਵਾਗ ਦਾ ਜੀ।
ਠੀਕ ਹੈ ਜੀ।
ਹਾਂ
ਤੇ ਕਿੰਨੀ ਕੁ ਉਮਰ ਹੋ ਗਈ ਇਹਦੀ?
ਹੈ ਜੀ। ਇਹ ਤਿੰਨ ਸਾਲ ਹੋ ਗਈ।
ਕਿੰਨੀ ਉਮਰ ਹੋ ਗਈ ਇਹ? ਠੀਕ ਆ ਬਾਈ। ਇਹਦਾ ਕੀ ਰੇਟ ਰੱਖਿਆ ਬਾਈ?
ਹਾਂਜੀ। ਇਹਦਾ ਛੇ ਲੱਖ ਰੁਪਈਆ ਜੀ।
ਇਹਦਾ ਛੇ ਲੱਖ ਆ ਜੀ।
ਹਾਂਜੀ।
ਠੀਕ ਆ। ਤੇ ਉਹ ਇੱਕ ਉਹ ਮਗਰ ਖੜਾ, ਉਹ ਵੀ ਵਛੇਰਾ?
ਉਹ ਚ- ਉਹ ਚੰਬੀ ਘੋੜੀ ਆ ਜੀ, ਉਹਦੀ ਬੱਚੀ ਵੇਚਤੀ
ਅੱਛਾ ਜੀ,
ਤੇ ਹੁਣ ਮੌਕੇ ਦੀ ਖਾਲੀ ਆ ਇਹ।
ਅੱਛਾ ਜੀ।
ਹਾਂਜੀ।
ਇਹ ਹੁਣ ਭਰਾ ਸਕਦਾ ਬੰਦਾ ਕੋਈ ਵੀ ਜੇ?
ਹਾਂ, ਇਹ ਭਰਾ ਸਕਦਾ ਜੀ। ਇੱਕ ਕੱਲ੍ਹ ਹੀ ਕੱਲ੍ਹ ਹੀ ਬੱਚੀ ਸੂ- ਇਹਦੀ ਵੇਚੀ ਆ, ਢਾਈ ਕੁ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਸਿਰੇ ਜੀ ਆ ਜੀ? ਅੱਛਾ ਜੀ, ਠੀਕ ਹੈ,
ਹਾਂ, ਇਹਦੀ ਬਸ਼ੇਰੀ ਵੇਚਤੀ ਢਾਈ ਲੱਖ ਰੁਪਈਏ ਦੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਹਾਈਟ ਕਿੰਨੀ ਹੈ ਜੀ?
ਇਹਦੀ ਉਨਾਹਠ ਇੰਚ ਹੋ ਗਈ।
ਉਨਾਹਠ ਇੰਚ ਹਾਈਟ ਆ।
ਹੂੰ।
ਇਧਰੋਂ ਮੈਂ ਦਿਖਾਉਣਾ, ਉਧਰੋਂ ਉੱਚੇ ਖੜੇ ਆਪਾਂ ਜ਼ਿਆਦਾ। ਠੀਕ ਹੈ ਬਾਈ। ਇਹਦਾ ਕੀ ਰੇਟ ਰੱਖਿਆ ਬਾਈ ਜੀ?
ਇਹਦਾ ਇੱਕ ਦਸ ਜੀ।
ਇੱਕ ਦਸ ਰੱਖਿਆ ਵਾ।
ਹਾਂਜੀ।
ਠੀਕ ਹੈ ਬਾਈ। ਤੇ ਇਹਦਾ ਪਤਾ ਲਾਈਨ ਦਾ ਕੋਈ ਕਿਹੜੀ?
ਇਹਦਾ ਲੈਣ ਦਾ ਨਹੀਂ ਪਤਾ ਜੀ।
ਠੀਕ ਆ, ਅਨਨੋਨ ਚ ਹੀ ਆਉਂਦੀ ਹੈ।
ਹਾਂਜੀ। ਇੱਕ ਆ ਬੱਚਾ,
ਹਾਂਜੀ,
ਇਹ ਫਤਿਹ ਘੋੜੇ ਦਾ ਵਛੇਰਾ ਸਿੱਖ ਆ ਇਹਦਾ ਬਾਪ।
ਅੱਛਾ ਜੀ। ਅੱਛਾ ਜੀ।
ਅਰਜਨ ਰੌਲੀ ਵਾਲੇ ਦਾ ਉਹ।
ਹਾਂਜੀ।
ਉਹਦਾ ਬੱਚਾ ਹੈ।
ਠੀਕ ਹੈ ਜੀ।
ਹਾਂਜੀ, ਇਹਦੀ ਸੱਤ ਕੁ ਮਹੀਨੇ ਉਮਰ ਹੋ ਗਈ।
ਸੱਤ ਮਹੀਨਿਆਂ ਦਾ ਹੈਗਾ।
ਹੂੰ।
ਤੇ ਇਹਦਾ ਕੀ ਰੇਟ ਰੱਖਿਆ ਬਾਈ?
ਇਹਦਾ ਵੀ ਡੇਢ ਲੱਖ ਰੁਪਈਆ।
ਇਹਦਾ ਵੀ ਡੇਢ ਆ।
ਹਾਂਜੀ।
ਠੀਕ ਹੈ ਬਾਈ।
ਇੱਕ
ਅੱਛਾ, ਇੱਕ ਇੱਧਰ ਵੀ ਖੜੀ ਆ।
ਹਾਂਜੀ।
ਠੀਕ ਹੈ। ਜਾਨਵਰ ਬਾਈ ਫਿਰ ਘਰੇ ਵੀ ਇੰਨੇ ਹੀ ਹੁੰਦੇ ਆ?
ਹਾਂਜੀ ਹਾਂਜੀ, ਜਦੋਂ ਮਰਜ਼ੀ ਆ ਜਾਏਗਾ, ਕੋਈ ਇੰਨੇ ਹੀ ਹੁੰਦੇ ਆ।
ਠੀਕ ਹੈ ਬਾਈ।
ਇਹਦੀ ਮਾਂ ਸੀਗੀ ਜੀ ਅਰਜਨ ਰੌਲੀ ਵਾਲੇ ਦੀ।
ਅੱਛਾ ਜੀ।
ਇਹ ਕੱਲ ਕਲਾਂ ਵਾਲੇ ਦਾ ਬਸ਼ੇਰਾ ਸੁਖਾਨੰਦ, ਇਹ ਉਹਦੀ ਆ।
ਹਾਂਜੀ। ਠੀਕ ਹੈ।
ਹਾਂਜੀ, ਇਹ ਹੋ ਗਈ ਸੋਲਾਂ ਸਤਾਰਾਂ ਮਹੀਨਿਆਂ ਦੀ ਹੋ ਗਈ।
ਅੱਛਾ, ਸੋਲਾਂ ਸਤਾਰਾਂ ਮਹੀਨਿਆਂ ਦੀ ਆ, ਹਜੇ ਤਾਂ ਬੱਚੀ ਆ ਫਿਰ ਇਹ।
ਹਾਂ ਹਾਂ ਹਾਂਜੀ ਹਾਂਜੀ, ਬੱਚੀ।
ਕਿੰਨੀ ਹਾਈਟ ਕਰ ਗਈ ਹੈ ਜੀ?
ਇਹਦਾ ਸੱਠ ਇੰਚ ਹਾਈਟ ਆਈ।
ਫਿਰ ਤਾਂ ਹਾਈਟ ਹਜੇ ਹੋਰ ਵਧਾਊਗੀ।
ਹਾਂ, ਹਾਈਟ ਹੋਰ ਕਰੂਗੀ।
ਆ ਤੁਹਾਡੇ ਅੰਦਾਜ਼ੇ ਨਾਲ ਕਿੰਨੀ ਹਾਈਟ ਕਰ ਸਕਦੀ ਹੈ?
ਹੁਣ ਇਹਦੀ ਸੱਠ ਇੰਚ ਕਰ ਜੂਗੀ, ਹੋਰ ਤਰੇਹਠ ਤਰੇਹਠ ਕਰ ਜੂਗੀ ਆਰਾਮ ਨਾਲ ਹੀ।
ਤਰੇਹਠ ਪਾਰ ਕਰ ਜੂਗੀ।
ਹਾਂ ਹਾਂ ਹਾਂ।
ਤੇ ਮਾਂ ਵੱਲੋਂ ਕਿਹੜੇ ਆ ਪਾਸਿਓਂ ਆ?
ਇਹ ਅਰਜਨ ਦੀ ਮਾਂ ਇਹਦੀ, ਰੌਲੀ ਵਾਲੇ ਦੀ।
ਅੱਛਾ ਅੱਛਾ, ਮਾਂ ਇਹਦੀ ਅਰਜਨ ਦੀ ਹੈ। ਠੀਕ ਹੈ ਬਾਈ।
ਹਾਂ ਹਾਂ ਹਾਂਜੀ।
ਯਾਨੀ ਕਿ ਲਾਈਨ ਵਧੀਆ ਲਾਈਨ ਦੇ ਵਿੱਚੋਂ ਆ, ਚੰਗੀ ਲਾਈਨ ਚੋਂ ਆ, ਬੱਚੇ ਚੰਗੇ ਪਾਊਗੀ ਆਉਣ ਵਾਲੇ ਟਾਈਮ 'ਚ।
ਹਾਂ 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 ਹਾਂਜੀ। ਹੂੰ।
ਠੀਕ ਹੈ ਬਾਈ। ਤੇ ਬਈ ਇਹ ਤੋਂ ਬਾਅਦ ਜੇ ਕੋਈ ਹੋਰ ਜਾਨਵਰ ਜਿਹੜੇ ਜਿਵੇਂ ਆਉਣ ਵਾਲੇ ਟਾਈਮ 'ਚ ਘਰੇ ਵੀ ਵਾਧੂ ਹੁੰਦੇ ਫਿਰ ਆਪਣੇ ਕੋਲ ਜਦੋਂ ਮਰਜ਼ੀ, ਹੈ ਨਾ?
ਹਾਂਜੀ ਹਾਂਜੀ, ਘਰੇ ਵਾਧੂ ਹੁਣ, ਜਦੋਂ ਮਰਜ਼ੀ ਆ ਜਾਓ, ਇੱਕ ਵਾਧੂ ਆ।
ਠੀਕ ਹੈ ਬਾਈ।
ਹਾਂਜੀ।
ਤੇ ਵੱਡਾ ਘੋੜਾ ਵੀ ਰੱਖਿਆ ਜਾਂ ਨਹੀਂ ਘਰੇ?
ਨਹੀਂ, ਵੱਡਾ ਘੋੜਾ ਹੈ ਨਹੀਂ ਜੀ, ਉਹ ਢਿੱਲਾ ਹੋ ਗਿਆ ਸੀ, ਉਹ ਵੇਚਤਾ ਸੀਗਾ।
ਅੱਛਾ ਜੀ, ਅੱਛਾ।
ਹਾਂਜੀ।
ਠੀਕ ਹੈ ਬਾਈ।
ਹਾਂ।
ਤੇ ਐਡਰੈਸ ਆਪਣਾ ਇੱਕ ਵਾਰ ਦੱਸ ਦਿਓ ਫਿਰ।
ਭਗਤਾ ਭਾਈ ਕਾ ਜੀ, ਬਾਜਾਖਾਨਾ ਰੋਡ ਤੇ ਸੂਏ ਤੇ ਆਪਣਾ ਘਰ ਆ ਜੀ।
ਹਾਂਜੀ। ਠੀਕ ਆ। ਤੇ ਮੋਬਾਈਲ ਨੰਬਰ ਬਾਈ?
ਹਾਂਜੀ। ਅਠਾਨਵੇਂ ਇੱਕ ਸੌ ਛਪੰਜਾ ਪੰਜਾਹ ਤਿੰਨ ਸੌ ਪੰਜਾਹ।
ਠੀਕ ਆ ਬਾਈ। ਹਾਂ ਵੀ ਚਲੋ ਜੋ ਵੀ ਬੰਦਾ ਸੰਪਰਕ ਕਰਨਾ ਚਾਹਵੇ, ਕਿਉਂਕਿ ਹੁਣ ਵੀ ਸੰਪਰਕ ਕਰ ਸਕਦਾ, ਜਾਨਵਰ ਹੁਣ ਵੀ ਵਾਧੂ ਖੜੇ ਆ, ਤੇ ਬਾਕੀ ਘਰੇ ਤਾਂ ਬਾਈ ਕਹਿੰਦਾ ਹੁੰਦੇ ਹੀ ਹੁੰਦੇ ਆ।
ਹਾਂ ਹਾਂਜੀ, ਕੋਈ ਨੀ।
ਕਿਵੇਂ?
ਘਰੋਂ ਪੇਮੈਂਟ ਮੰਗਾਉਣੀ ਸੀਗੀ।
ਅੱਛਾ ਅੱਛਾ ਅੱਛਾ। ਤੇ ਜਾਨਵਰ ਬਾਈ ਕੋਲੇ ਵਾਧੂ ਹੁੰਦੇ ਆ, ਜਦੋਂ ਮਰਜ਼ੀ ਆ ਕੇ ਸੰਪਰਕ ਕਰ ਸਕਦੇ ਹੋ। ਤੇ ਹੁਣ ਵੀ ਮੇਰੇ ਹਿਸਾਬ ਨਾਲ ਚਿੱਟਿਆਂ ਦੀ ਡਿਮਾਂਡ ਜ਼ਿਆਦਾ ਆ ਨਾ ਵਛੇਰਿਆਂ ਦੀ ਹੁਣ।
ਹਾਂਜੀ ਹਾਂਜੀ, ਜੀ ਚਿੱਟਿਆਂ ਦੀ।
ਹਾਂ, ਮੈਂ ਉਧਰ ਵੀ ਅੱਗੇ ਗਿਆ ਸੀ, ਕਾਫੀ ਬੰਦਿਆਂ ਨੇ ਉਹਨਾਂ ਨੇ ਸਾਰੇ ਸੇਲ ਕਰਤੇ ਸੀਗੇ।
ਹਾਂ ਹਾਂ ਜੀ।
ਠੀਕ ਹੈ ਬਾਈ, ਧੰਨਵਾਦ ਜੀ।
ਉਹ ਧੰਨਵਾਦ, ਓਕੇ।